ਖ਼ਾਕੀ ਨੂੰ ਕੀ ਹੋਣਾ, ਖ਼ਾਕੀ ਕੋਈ ਨਾ ਕੋਈ ਕਾਰਵਾਈ ਕਰ ਦਿੰਦੀ ਹੈ ਤੇ ਫਿਰ ਜਦੋਂ ਖ਼ਾਕੀ ਤੋਂ ਸਵਾਲ ਪੁੱਛੇ ਜਾਂਦੇ, ਫਿਰ ਖ਼ਾਕੀ ਭੱਜਦੀ ਹੈ ਸਵਾਲਾਂ ਤੋਂ।
ਨਹੀਂ, ਦੇਖੋ, ਮੈਂ ਫਿਰ ਵਾਰ-ਵਾਰ ਕਹੂੰਗਾ ਕਿ ਕੁਝ ਚੀਜ਼ਾਂ ਦੀ ਨਾ ਬੁਨਿਆਦ ਸਾਨੂੰ ਮਤਲਬ ਕਿ ਨਵੇਂ ਸਿਰੇ ਤੋਂ ਉਹਦੀ ਇਬਾਰਤ ਲਿਖਣ ਦੀ ਜ਼ਰੂਰਤ ਆ।
ਹੂੰ। ਜੀ।
ਜੋ ਤੁਸੀਂ ਕਹਿ ਰਹੇ ਹੋ ਖ਼ਾਕੀ ਬਾਰੇ ਕਿ ਉਹ ਸਵਾਲਾਂ 'ਚ ਹੈ, ਫਲਾਂ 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 ਹੈ, ਇਹਦੇ 'ਚ ਕੋਈ ਨਹੀਂ, ਕੋਈ ਸ਼ੱਕ ਨਹੀਂ ਹੈ। ਬਠਿੰਡੇ ਹਿਰਾਸਤੀ ਮੌਤ ਦਾ ਮਸਲਾ ਉੱਭਰਿਆ, ਇਸ ਤੋਂ ਬਾਅਦ ਇੱਕ ਖਬਰ ਹੋਰ ਆ ਗਈ ਆ ਧਰਮਕੋਟ ਦੇ ਨੇੜੇ ਦੀ
ਹੂੰ। ਜੀ। ਹੂੰ।
ਕਿ ਉੱਥੇ ਵੀ ਇੱਕ ਨੌਜਵਾਨ ਦੀ ਮੌਤ ਹੋਈ, ਉੱਥੇ ਵੀ ਰੌਲਾ ਪਿਆ।
ਜੀ।
ਇਸ ਤੋਂ ਇਲਾਵਾ ਜੇ ਤੁਸੀਂ ਗਾਂਹ ਦੇਖੋਗੇ, ਇੱਕ ਚੀਜ਼ ਆ ਰਮਨ ਅਰੋੜਾ ਦੀ ਆਪਾਂ ਗੱਲ ਕੀਤੀ ਆ, ਉੱਥੇ ਇੱਕ ਜਿਹੜਾ ਥਾਣਾ ਨੰਬਰ ਦੋ ਆ, ਉੱਥੇ ਚਾਰ ਕੁ ਥਾਣੇ ਸੀਗੇ ਸ਼ਾਇਦ, ਦੋ ਨੰਬਰ, ਚਾਰ ਨੰਬਰ, ਬਾਰਾਦਰੀ ਤੇ ਇੱਕ ਥਾਣਾ ਕੋਈ ਹੋਰ ਵੀ, ਉੱਥੇ ਰਮਨ ਅਰੋੜਾ ਦਾ ਬਹੁਤ ਇਨਫਲੂਐਂਸ ਚੱਲਦਾ ਸੀਗਾ।
ਹੂੰ। ਜੀ।
ਉਹ ਕਹਿੰਦੇ ਆ ਕਿ ਉਹ ਜਿਹੜਾ ਥਾਣੇਦਾਰ ਗੁਰਪ੍ਰੀਤ ਸਿੰਘ ਬਦਲਿਆ ਇਹਨਾਂ ਨੇ ਕੋਈ, ਉਹਦੀ ਬਹੁਤ ਨੇੜਤਾ ਸੀ ਵਿਧਾਇਕ ਦੇ ਨਾਲ, ਪਰਸਨਲ ਰਿਲੇਸ਼ਨ ਸੀਗੇ।
ਹੂੰ। ਜੀ।
ਆ ਰਿਹਾ ਜੀ ਮੀਡੀਆ 'ਚ ਆ ਰਿਹਾ ਕਿ ਉਹਦਾ ਤਬਾਦਲਾ ਕੀਤਾ ਗਿਆ ਵੀ, ਮਤਲਬ ਕਿ ਜੋ ਇਸ ਤਰ੍ਹਾਂ ਦਾ ਮਾਮਲਾ ਸੀਗਾ ਸਾਰਾ ਕਿ ਉਹਨੂੰ ਹੁਣ ਤੋੜਿਆ ਜਾ ਰਿਹਾ ਹੈ, ਬ੍ਰੇਕ ਡਾਊਨ ਕੀਤਾ ਜਾ ਰਿਹਾ ਚੀਜ਼ਾਂ ਨੂੰ।
ਜੀ। ਕਿਉਂਕਿ ਆਪਦਾ ਵੇਖ ਰਿਹਾ ਨਾ, ਆਉਣ ਵਾਲਾ ਭਵਿੱਖ ਵੇਖ ਰਿਹਾ ਵੀ ਕੀ।
ਹਾਂਜੀ, ਤਾਂ ਮੇਰੇ ਖਿਆਲ ਦੇ ਨਾਲ ਬੁਨਿਆਦ ਇਹੋ ਆ ਕਿ ਤੁਸੀਂ ਪੁਲਿਸ ਰਿਫਾਰਮਸ ਵਾਲੇ ਪਾਸੇ ਆਓ। ਇੱਕ ਤੇ ਇਹ ਹੈ ਕਿ ਇੰਟਰੋਗੇਸ਼ਨ ਦਾ, ਦੇਖੋ ਹੁਣ ਫਿਰ ਗੱਲਾਂ ਲੰਮੀਆਂ ਹੋ ਜਾਣਗੀਆਂ, ਚਲੋ ਦੋ ਮਿੰਟ ਮੈਂ ਲੈ ਲੈਣਾ ਐਕਸਟਰਾ ਦਰਸ਼ਕਾਂ ਤੋਂ ਵੀ ਮਾਫੀ ਸਹਿਤ, ਮਾਫੀ ਸਹਿਤ ਲੈ ਲੈਣਾ ਵੀ ਦੋ ਮਿੰਟ,
ਹੂੰ। ਜੀ। ਇਹ ਇੱਕ ਬਿਲਕੁਲ। ਦਰਸ਼ਕ ਤੇ ਇੱਕ ਅੱਜ ਜਿਵੇਂ ਕਹਿੰਦੇ ਫਰਮਾਇਸ਼ ਕਰ ਰਹੇ ਆ।
ਵੀ ਦੋ ਮਿੰਟ ਚਲੋ ਆਪਾਂ ਹੋਰ ਵੱਧ ਲੈਂਦੇ ਹਾਂ। ਅੱਜ ਮੈਂ ਇਹਨਾਂ ਤੋਂ ਕਹਿ ਲਓ ਕਿ ਦੋ ਮਿੰਟ ਹੋਰ ਲੈਣਾ।
ਜੀ ਜੀ।
ਤੁਸੀਂ ਮੇਰੀ ਇੱਕ ਗੱਲ ਸੁਣੋ,
ਹੂੰ।
ਹੁਣ ਇੱਥੋਂ ਸ਼ੁਰੂ ਹੋ ਜਾਓ ਕਿ ਇਕੱਤੀ ਮਈ ਤੱਕ ਬਈ ਤੁਹਾਨੂੰ ਅਲਟੀਮੇਟਮ, ਉਸ ਤੋਂ ਬਾਅਦ ਅਸੀਂ ਤੁਹਾਡੀ ਪਰਫਾਰਮੈਂਸ ਨੂੰ ਜਾਂ ਜੋ ਵੀ ਤੁਸੀਂ ਕਾਰਗੁਜ਼ਾਰੀ ਕਰੋਗੇ ਅਸੀਂ ਉਹਨੂੰ ਰਿਵਿਊ ਕਰਾਂਗੇ।
ਰਿਪੋਰਟ ਕਾਰਡ ਜਿਵੇਂ ਕਹਿ ਲਓ ਲਵਾਂਗੇ ਬਈ।
ਸਰ ਸਰ ਸਿੱਧਾ ਪ੍ਰੈਸ਼ਰ ਹੈ ਨਾ।
ਹੂੰ।
ਹੁਣ ਪੁਲਿਸ ਕੀ ਕਰਦੀ ਹੈ? ਪੁਲਿਸ ਉਹਦੇ 'ਚ ਕੀ ਹੈ ਕਿ ਵੱਧ ਤੋਂ ਵੱਧ ਮੁਕੱਦਮੇ ਦਰਜ ਕਰੇਗੀ।
ਜੀ।
ਵੱਧ ਤੋਂ ਵੱਧ ਮੁਕੱਦਮੇ ਦਰਜ ਕਰਨ ਦੀ ਦੌੜ ਦੇ ਵਿੱਚ ਉਹ ਪੁੱਠਾ ਸਿੱਧਾ ਕੰਮ ਵੀ ਕਰੇਗੀ। ਸਭ ਹੋ ਸਕਦਾ ਕਿ ਉਹ ਇੰਟਰੋਗੇਟ ਕਰੇ ਕਿਸੇ ਨੂੰ, ਗਲਤ ਤਰੀਕੇ ਨਾਲ ਕਰੇ, ਟੌਰਚਰ ਕਰੇ, ਥਰਡ ਡਿਗਰੀ, ਠੀਕ ਹੈ ਨਾ ਜੀ, ਸਾਰੀਆਂ ਚੀਜ਼ਾਂ ਆ ਜਾਂਦੀਆਂ ਕਿ ਅਸੀਂ ਵੱਧ ਤੋਂ ਵੱਧ ਰਿਕਵਰੀ ਕਰ ਲਈਏ।
ਹੂੰ। ਬਿਲਕੁਲ। ਹੂੰ।
ਸਰ ਇਹ ਨਹੀਂ, ਇਹ ਪੁਲਿਸ ਵਾਸਤੇ ਵੀ ਗਾਂਹ ਪੁੱਠਾ ਪਵੇਗਾ। ਚਲੋ ਜਿਹੜੇ ਹੁਣ ਫਸ ਗਏ ਪੁਲਿਸ ਕਰਮਚਾਰੀ ਕਿਸੇ ਵੀ ਮਾਮਲੇ 'ਚ, ਉਹ ਤੇ ਭੁਗਤਣਗੇ।
ਜੀ ਜੀ।
ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ।
ਹੂੰ।
ਜਿਹੜੇ ਅਫਸਰ ਤੜ ਰੱਖਦੇ ਆ, ਗਟਸ ਰੱਖਦੇ ਆ, ਜਾਂ ਗਲਤ ਨਹੀਂ ਕਰਨਗੇ, ਜਾਂ ਇਹਨਾਂ ਲਈ ਹੀ ਕੰਮ ਕਰਦੇ ਆ, ਕੁਝ ਵੀ ਹੈ ਪਰ ਜੀ ਹਜ਼ੂਰੀ ਨਹੀਂ ਕਰਦੇ, ਉਹਨਾਂ ਨਾਲ ਵੀ ਇਹ ਕਿੜ ਕੱਢ ਲੈਣਗੇ ਕਿ ਤੁਹਾਡੀ ਪਰਫਾਰਮੈਂਸ ਅੱਛੀ ਨਹੀਂ ਹੈ, ਕਾਰਗੁਜ਼ਾਰੀ ਅੱਛੀ ਨਹੀਂ, ਯਾਨੀ ਮਤਲਬ ਕਿ ਵੈਂਡੇਟਾ ਵੀ ਹੋ ਜਾਏਗਾ।
ਜੀ। ਹੂੰ। ਹੂੰ। ਬਿਲਕੁਲ ਬਿਲਕੁਲ। ਹੂੰ। ਜੀ।
ਤਾਂ ਇਹਦੀ ਇਹਦੀ ਬੁਨਿਆਦ, ਇਹਦੀ ਜੜ ਕਿੱਥੇ ਹੈ ਸਰ? ਕਿ ਸਾਇੰਟੀਫਿਕ ਤਰੀਕੇ ਨਾਲ ਇੰਟਰੋਗੇਸ਼ਨ ਕਰਨੀ ਅਸੀਂ ਸਿਖਾ ਹੀ ਨਹੀਂ ਪਾ ਰਹੇ ਪੁਲਿਸ ਨੂੰ।
ਹੂੰ।
ਠੀਕ ਹੈ, ਨਾ ਹੀ ਐਡਾ ਤਗੜਾ ਸਾਡੇ ਕੋਲ ਢਾਂਚਾ ਹੈ ਜੀ।
ਜੀ।
ਠੀਕ ਹੈ ਜੀ। ਸੋ ਇਹ ਸਾਰਾ ਕੁਝ ਫਿਰ ਜੁੜਦਾ ਕਿੱਥੇ ਆ? ਇਹ ਜੁੜਦਾ ਪੋਲੀਟੀਕਲੀ ਐਂਡ ਪੁਲਿਸ ਰਿਫਾਰਮਸ ਦੇ ਨਾਲ। ਪੋਲਿਟਿਕਸ ਦੇ ਵਿੱਚ ਵੀ ਰਿਫਾਰਮਸ ਦੀ ਜ਼ਰੂਰਤ ਹੈ।
ਅਕਸਰ ਤੁਸੀਂ ਇਹ ਗੱਲ ਕਹਿਣਾ ਵੀ ਰਿਫਾਰਮਸ ਬਹੁਤ ਜ਼ਰੂਰੀ।
ਬਿਲਕੁਲ ਬਿਲਕੁਲ, ਮੈਂ ਤਾਂ ਹੀ ਤੁਹਾਡੇ ਦੋ ਮਿੰਟ ਲਾਏ ਨੇ ਕਿ ਸਾਰਾ ਕੁਝ ਜਿਹੜਾ ਹੈ ਨਾ, ਹੁਣ ਜਦੋਂ ਬਦਲੀਆਂ ਤੁਸੀਂ ਕਰਵਾ ਰਹੇ ਹੋ ਤੁਹਾਡੇ ਤੋਂ ਬਗੈਰ, ਤੁਹਾਡੇ ਇੱਥੋਂ ਦੇ ਇੱਕ ਮੰਤਰੀ ਦੀ ਮੈਂ ਕਰਤੂਤ ਸੁਣੀ ਪਿਛਲੇ ਦਿਨੀ, ਉਹਨੇ ਇੱਕ ਸਿਪਾਹੀ ਦੀ ਬਦਲੀ ਕਰਵਾਈ ਗੁੱਸੇ 'ਚ ਆ ਕੇ, ਜਿਹੜਾ ਕਿ ਬਹੁਤ ਕਾਬਲ ਸਿਪਾਹੀ ਸੀਗਾ ਉਸ ਇਲਾਕੇ ਦਾ, ਮਤਲਬ ਕਿ ਰਿਕਵਰੀ ਦੇ ਮਾਮਲੇ 'ਚ ਜਾਂ ਗੈਂਗਸਟਰਾਂ ਦੇ ਮਾਮਲੇ 'ਚ, ਟੈਕਨੀਕ ਦੇ ਮਾਮਲੇ 'ਚ।
ਹੂੰ। ਜੀ। ਹੂੰ। ਹੂੰ।
ਤਾਂ ਪਤਾ ਲੱਗਿਆ ਕਿ ਵੀ ਜਦੋਂ ਤੁਸੀਂ ਸਿਪਾਹੀ ਤੱਕ ਨੂੰ ਬਦਲ ਰਹੇ ਹੋ ਸਾਹਿਬ, ਤੇ ਇਹਦਾ ਮਤਲਬ ਹੈ ਕਿ ਫਿਰ ਐਸਐਸਪੀ ਲੈਵਲ ਤੱਕ ਤਾਂ ਬਦਲੀਆਂ 'ਚ ਸਿਆਸੀ ਪ੍ਰਭਾਵ ਹੈ ਹੀ ਹੈ।
ਉਹ ਇਹ ਦਬਾਅ ਤੇ ਅਸੀਂ ਪ- ਪਾਉਂਦੇ ਹੀ ਪਾਉਂਦੇ ਹਾਂ ਜਦੋਂ ਮੌਕਾ ਮਿਲਦਾ। ਹੂੰ। ਹੁੰਦਾ ਹੀ ਹੈ ਜੀ।
ਜਦੋਂ ਇਹ ਚੀਜ਼ਾਂ ਚੱਲਦੀਆਂ ਨੇ ਸਾਹਿਬ, ਇੱਥੋਂ ਹੀ ਕਿਤੇ ਨਾ ਕਿਤੇ ਕਹਿ ਲਓ ਕਿ ਸਾਰਾ ਕੁਝ ਚੱਲ ਪੈਂਦਾ।
ਹੂੰ। ਜੀ।
ਸੋ ਰਿਫਾਰਮਸ ਦੀ ਜ਼ਰੂਰਤ ਹੈ ਜੋ ਤੁਸੀਂ ਕਹਿ ਰਹੇ ਹੋ। ਬਾਕੀ ਕੋਈ ਹੋਰ ਰਹਿ ਗਿਆ ਤਾਂ ਉਹ ਵੀ ਦੱਸ ਦਿਓ।
ਅ, ਮੈਂ ਬਿਲਕੁਲ।